ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਤੁਹਾਡਾ ਬੋਲਾ ਬੋਲੀ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਤੈਨੂੰ ਨਹੀਂ ਪਤਾ ਹੈਗਾ?
ਨਾ, ਮੈਨੂੰ ਨਹੀਂ ਪਤਾ, ਦੱਸ ਦਿਓ ਮਾੜਾ ਜਿਹਾ।
ਤੇ ਫਿਰ ਬੁਲਾਇਆ ਕਾਹਤੋਂ ਇੱਥੇ ਮੈਨੂੰ?
ਹੂੰ।
ਬੁਲਾਇਆ ਕਾਹਤੋਂ ਇੱਥੇ ਮੈਨੂੰ?
ਅਸੀਂ ਤਾਂ ਊਂ ਹੀ ਬੁਲਾ ਲਿਆ ਸੀ ਤਾਂ ਬਸ ਇੰਟਰਵਿਊ ਕਰਨ ਵਾਸਤੇ ਤੁਹਾਡੀ। ਹੂੰ।
ਬੋਲੀ ਆ ਮੇਰਾ ਨਾਂ।
ਤੇ ਬੋਲੀ ਕਿਵੇਂ ਨਾਂ ਪਿਆ ਜੀ ਤੁਹਾਡਾ?
ਮੇਰਾ ਮੂੰਹ ਦੀਂਦਾ ਗਾ?
ਹੈਂ?
ਦੀਂਦਾ ਮੇਰਾ ਮੂੰਹ?
ਮੂੰਹ ਤਾਂ ਦੀਂਦਾ ਗਾ ਯਾਰ, ਲਾਈਟ ਜੀ ਪਈ ਜਾਂਦੀ ਥੱਲੋਂ ਵਾਲੀ।
ਬਾਹਲੀ ਪਈ ਜਾਂਦੀ ਆ ਤਾਂ ਮੈਂ ਲਾਈ ਸੀ, ਮੈਂ ਕਿਹਾ ਕੀ ਨਾ ਦਿੱਤਾ ਹੋਵੇ।
ਹੂੰ। ਹਵਾ ਕਰਦੀ ਸੀ ਵੀ ਕੈਮਰੇ ਵਾਲੇ ਨੂੰ ਪਤਾ ਹੀ ਨਹੀਂ।
ਹਾਂ, ਵੀ ਐਂ ਦਿਖਾਉਂਦੀ ਸਮਾਰ ਕੇ ਬੋਲੀ ਆ ਮੈਂ।
ਠੀਕ ਆ। ਨਹੀਂ, ਤੂੰ ਸੱਚੀ ਬੋਲੀ ਆ ਕਿ ਸੁਣਦਾ ਪੂਰਾ?
ਮੈਂ
ਹੂੰ।
ਉਹੀ ਬੋਲੀ ਆ।
ਉਹੀ ਕਿਵੇਂ ਬੋਲੀ?
ਕਮੇਡੀ ਚ ਬੋਲੀ ਆ।
ਅੱਛਾ, ਕਮੇਡੀ ਚ ਬੋਲੀ ਆ।
ਕਰੈਕਟਰ ਨਾਮ ਬੋਲੀ ਆ।
ਅੱਛਾ, ਕਰੈਕਟਰ ਨਾਮ ਬੋਲੀ ਆ।
ਹਾਂਜੀ।
ਮੈਂ ਕਿਤੇ ਉਹੀ ਬੋਲੀ ਆ।
ਉਹ ਤਾਂ ਕਾਹਨੂੰ ਬੋਲੀ ਆ, ਉਹ ਤਾਂ ਮੈਨੂੰ ਸਾਰਾ ਕੁਝ ਸੁਣਦਾ।
ਅੱਛਾ, ਸੁਣਦਾ।
ਹਾਂਜੀ। ਹਮ।
ਤੇ ਅੱਜ ਕੋਠੇ ਤੇ ਕਾਹਤੋਂ ਚੜੇ ਬੈਠੇ ਹੋ ਤੁਸੀਂ?
ਅੱਜ ਜੀ ਥੱਲੇ ਪੜਤਾ ਜਿਹਾ ਬਣਿਆ ਪਿਆ ਸੀਗਾ, ਗਰਮੈਸ਼ ਜੀ ਬਣੀ ਪਈ ਸੀ।
ਹੂੰ। ਹਾਂ।
ਤੇ ਫਿਰ ਅਸੀਂ ਅੱਜ ਕੋਠੇ ਤੇ ਚੜ੍ਹ ਗਏ, ਠੰਡੀ ਠੰਡੀ ਹਵਾ ਆਈ ਜਾਂਦੀ ਸੀ, ਮੰਜਾ ਲੈ ਕੇ ਚੜ੍ਹ ਗਏ।
ਹੂੰ।
ਤੇ ਅਸੀਂ ਆਖਿਆ ਚੱਲ ਬ- ਉਤਲੀ ਹਵਾ ਵੀ ਲੈ ਲਈਏ, ਆਪਾਂ ਥੱਲੜੇ ਵਾਲੀ ਹਵਾ ਤਾਂ ਲੈਣੀ ਲੈਂਦੇ ਆ, ਹਨਾ।
ਹੂੰ।
ਤੇ ਉਹ ਫਿਰ ਅਸੀਂ ਅੱਜ ਉਤਲੀ ਹਵਾ ਲੈਣ ਚੜ੍ਹ ਗਏ ਜੀ।
ਹਾਂ, ਚਲੋ ਕਿੱਡਾ ਘੈਂਟ ਮੌਸਮ ਹੋਇਆ ਪਿਆ ਨਾ ਅੱਜ।
ਹਾਂਜੀ, ਤੰਗ ਤਾਂ ਅਸੀਂ ਤਾਂ ਆ ਕੇ ਬਹਿ ਗਏ ਜੀ।
ਤੇ ਮੌਸਮ ਦੇ ਨਜ਼ਾਰੇ ਲਈ ਜਾਂਦੇ ਆ ਹੈਂ।
ਹਾਂ, ਰੋਟੀ ਰੂਟੀ ਤਾਂ ਹਜੇ ਬਣਾਈ ਨਹੀਂ ਹੈਗੀ, ਉਹ ਹਜੇ ਬਣਾਉਣ ਵਾਲੀਆਂ ਪਈਆਂ ਰੋਟੀਆਂ ਤਾਂ।
ਹੂੰ। ਅੱਛਾ, ਚਲੋ ਰੋਟੀ ਵੀ ਬਣ ਜੂਗੀ।
ਹਾਂਜੀ। ਹਾਂਜੀ।
ਤੇ ਪਹਿਲਾਂ ਨਜ਼ਾਰੇ ਲੈਣੇ ਜ਼ਰੂਰੀ ਹੁੰਦੇ ਆ ਨਾ, ਕੰਮ ਧੰਦੇ ਤਾਂ ਮੁੱਕਦੇ ਜਾਂਦੇ।
ਹਾਂਜੀ ਹਾਂਜੀ। ਅਸੀਂ ਆਖਿਆ ਉਤਲੀ ਹਵਾ ਨਾਲ ਕਹਿੰਦੇ ਹੁੰਦੇ ਬਿਮਾਰੀ ਘੱਟ ਲੱਗਦੀ ਆ, ਥੱਲੜੀ ਹਵਾ ਨਾਲ ਵੱਧ ਲੱਗਦੀ ਆ।
ਹੂੰ। ਹੂੰ, ਚੱਲ।
ਉਤਲੀ ਹਵਾ ਨਾਲ ਵੱ- ਘੱਟ ਲੱਗਦੀ ਆ ਜੀ ਬਿਮਾਰੀ।
ਹਾਂ, ਤੇ ਆਪਾਂ ਦੂਜਿਆਂ ਨੂੰ ਵੀ ਕਹਿਣੇ ਵੀ ਕੋਠੇ ਤੇ ਚੜ੍ਹ ਜਿਆ ਕਰੋ ਕੰਮ ਧੰਦੇ ਛੱਡ ਕੇ, ਹਨਾ।
ਹਾਂ, ਸਹੀ ਗੱਲ ਆ ਜੀ।
ਹੂੰ।
ਜਦੋਂ ਕੋਈ ਦੁੱਖ ਦਾ ਸੁੱਖ ਦਾ ਹੋਵੇ ਨਾ ਥੋੜਾ ਘਣਾ ਜਿਹਾ, ਤੇ ਉਦੋਂ ਤਾਂ ਆ ਕੇ ਬਹਿ ਜੇ, ਹੁਣ ਰੈਸਟ ਕਰ ਲਏ ਫਿਰ ਨਾ ਥੋੜਾ ਜਿਹਾ ਵਧੀਆ।
ਹੂੰ। ਹਾਂ, ਤੇ ਨਾਲੇ ਤਾਂ ਦੀਆਂ ਰੌਣਕਾਂ ਦੇਖੋ, ਦਿਖਾਉਣਾ ਸਾਡਾ ਆਹ ਪਿੰਡ ਆ।
ਹਾਂ। ਹਾਂਜੀ। ਇੱਧਰ ਦਿਖਾਇਓ ਨਿੰਮ ਕਿੰਨੀ ਜੀ।
ਆਹ ਦੇਖੋ ਜੀ, ਆਹ ਦੇਖੋ ਕਿੱਡਾ ਘੈਂਟ ਮੌਸਮ ਤੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਦੇਖੋ ਜੀ।
ਹਾਂ, ਨਿੰਮ ਦਿਖਾ ਦੇ।
ਉਹ ਸਾਡਾ
ਆ ਨਿੰਮ ਕੋਲੇ ਬੈਠੇ ਆ।
ਵਾਟਰ ਬਾਕਸ ਆ ਗਿਆ, ਟੈਂਕੀ ਦਿਸੀ ਜਾਂਦੀ ਆ। ਤੇ ਆਹ ਸਾਡੇ ਕੋਠੇ ਤੇ ਹੈਗਾ ਨਿੰਮ। ਹੂੰ।
ਨਿੰਮੋਲ ਜੀ ਦਿਖਾਣਾ ਪਿੱਛੇ।
ਤੇ ਆਹ ਦੇਖੋ ਜੀ, ਨਮੋਲੀਆਂ ਲੱਗੀਆਂ ਹੋਈਆਂ, ਕਿੰਨਾ ਸੋਹਣਾ ਲੱਗਦਾ ਹਰਾ ਹਰਾ ਨਿੰਮ।
ਸ਼ਾਮ ਦਾ ਵੇਲਾ ਗਾ।
ਸ਼ਾਮ ਦਾ ਵੇਲਾ ਗਾ।
ਹੋਰ ਪੁੱਛ।
ਤੇ ਹਾਂਜੀ ਬੋਲੀ ਜੀ, ਤੁਹਾਡਾ ਹੁਣ ਐਂ ਦੱਸੋ ਵੀ ਜੀ ਕਿੰਨਾ ਕੁ ਲੱਗਿਆ ਪਿਆ ਕੋਠੇ ਤੇ?
ਮੇਰਾ ਜੀ ਤਾਂ ਪੁੱਛਣਾ ਜੀ, ਮੇਰਾ ਜੀ ਤਾਂ ਇੰਨਾ ਲੱਗਿਆ ਪਿਆ ਨਾ, ਐਂ ਜੀ ਕਰਦਾ ਵੀ ਰੋਟੀਆਂ ਵੀ ਮੈਂ ਆਪਦੇ ਬੰਦੇ ਤੋਂ ਬਣਵਾ ਲਾਂ, ਵੀ ਆਪ ਮੈਂ ਕੋਠੇ ਤੇ ਚੜੀ ਰਵਾਂ।
ਹੂੰ। ਅੱਛਾ। ਅੱਛਾ, ਫੇਰ ਤਾਂ ਬੜੀ ਵਧੀਆ ਸੋਚ ਆ ਤੇਰੀ।
ਹਾਂ, ਬਸ ਮੇਰਾ ਐਂ ਜੀ ਕਰੀ ਜਾਂਦਾ ਮੈਂ ਇੱਥੇ ਹੀ ਬੈਠੀ ਰਵਾਂ, ਉਤਰਾਂ ਹੀ ਨਾ।
ਤੇ ਇੱਕ ਤੁਹਾਡੀ ਬਹੁਤ ਵੀਡੀਓ ਵਾਇਰਲ ਹੋਈ ਸੀਗੀ ਪਿੱਛੇ ਜੇ, ਉਹ ਕੀ ਕਹਿੰਦੇ ਹੁੰਦੇ ਆ, ਫੁੱਲਾਂ ਵਰਗਿਆ ਸੱਜਣਾ ਵੀ।
ਕਿਹੜੀ ਜੀ? ਅੱਛਾ ਜੀ।
ਉਹ ਕਿਵੇਂ ਸੀ?
ਉਹ ਜੀ ਗਾ ਕੇ ਸੁਣਾਵਾਂ ਜੀ?
ਹੂੰ। ਹੂੰ।
ਉਹ ਆਏ ਸੀ ਜੀ ਗਾਣਾ, ਮਤਲਬ ਵੀ ਉਹ ਗਾਣਾ ਉਹ ਤੇ ਗਾਣੇ ਤੇ ਗਾਇਆ ਸੀ ਜੀ ਅਸੀਂ।
ਹੂੰ। ਹੂੰ।
ਉਹ ਮੈਨੂੰ ਕਲਾਕਾਰ ਦਾ ਤਾਂ ਨਾਂ ਨਹੀਂ ਪਤਾ ਗਾ ਵਿਚਾਰੇ ਦਾ, ਕਿਹਦਾ ਗਾਣਾ ਸੀ, ਉਹ ਆਏ ਸੀ।
ਸ਼ਮਸ਼ੇਰ ਚੀਮਾ।
ਹਾਂ, ਉਹਦਾ ਗਾਣਾ ਸੀ ਜੀ।
ਹੂੰ।
ਤੇ ਊਂ ਤਾਂ ਉਹ ਗਾਣਾ ਆਏ ਸੀ, ਫੁੱਲਾਂ ਵਰਗਾ ਸੱਜਣਾ ਵੇ ਤੈਥੋਂ ਕੀ ਪੜਦੇ ਨੇ, ਘਰਦੇ ਮੈਨੂੰ ਵਿਆਹੁਣ ਦੀਆਂ ਨਿੱਤ ਗੱਲਾਂ ਕਰਦੇ ਨੇ।
ਹੂੰ। ਹੂੰ।
ਅਸੀਂ ਫਿਰ ਜੀ ਉਹ 'ਤੇ ਗਾਣਾ ਜੋੜ ਲਿਆ।
ਹੂੰ।
ਅਸੀਂ ਉਹ 'ਤੇ ਐਂ ਜੋੜ ਲਿਆ, ਫੁੱਲਾਂ ਵਰਗੇ ਸੱਜਣਾ ਵੇ ਤੈਥੋਂ ਕੀ ਪੜਦੇ ਨੇ, ਘਰਦੇ ਮੈਥੋਂ ਕੰਮ ਕਰਾਉਂਦੇ ਨਾਲੇ ਲੜਦੇ ਨੇ, ਘਰਦੇ ਮੈਥੋਂ ਕੰਮ ਕਰਾਉਂਦੇ ਨਾਲੇ ਲੜਦੇ ਨੇ।
ਹਾਂਜੀ, ਠੀਕ ਹੈ ਜੀ। ਤੇ ਤੁਹਾਡੇ ਬੋਲੇ ਨੇ ਕਿਵੇਂ ਗਾਇਆ ਸੀਗਾ ਜੀ ਨਾਲ?
ਉਹਨਾਂ ਨੇ ਜੀ, ਉਹਨਾਂ ਨੇ ਇਹ ਗੱਲਾਂ ਤੇ ਪੜਦੇ ਦੱਸ ਕਾਹਦੇ ਪੈਂਦੇ ਹਾਣ ਦੀਏ, ਤੂੰ ਕੰਮ ਦਾ ਡੱਕਾ ਤੋੜੇ ਨਾ ਤਾਈਓ ਲੜਦੇ ਹਾਣ ਦੀਏ, ਤਾਈਓ ਲੜਦੇ ਹਾਣ ਦੀਏ।
ਹੂੰ। ਬਹੁਤ ਸੋਹਣਾ ਗਾਇਆ ਸੀਗਾ ਜੀ, ਤਾਂ ਕਰਕੇ ਤੁਹਾਡੀ ਵੀਡੀਓ ਮਿਲੀਅਨਾਂ 'ਚ ਗਈਆਂ ਹਨਾ ਇਹ।
ਹਾਂਜੀ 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 ਉਹ ਮਿਲੇ।
ਬਹੁਤ ਹਿੱਟ ਹੋਈਆਂ ਵੀਡੀਓ ਹਨਾ।
ਹਾਂ ਹਾਂਜੀ, ਉਹ ਸਾਡਾ ਅਸੀਂ ਆਪ ਦਾ ਵੀ ਗਾਣਾ ਜੋੜਦੇ ਹਾਂ ਜੀ ਅਸੀਂ ਅਸੀਂ ਕਾਪੀਰਾਈਟ ਤੇ ਨਹੀਂ ਗਾਉਂਦੇ ਜੀ।
ਹੂੰ। ਹੂੰ। ਤੇ ਸਭ ਤੋਂ ਜ਼ਿਆਦਾ ਤੁਹਾਡਾ ਕਿਹੜਾ ਸ- ਕਿਹੜੀ ਹਿੱਟ ਹੋਈ ਹੈ ਸਭ ਤੋਂ ਜ਼ਿਆਦਾ ਅੱਜ ਤਾਈਂ ਵੀਡੀਓ?
ਸਾਡੀ ਸਭ ਤੋਂ ਹਿੱਟ ਹੋਈ ਹੈ ਜੀ ਵੱਧ ਸਾਡੀ ਚਿੱਟੀਆਂ ਕਪਾਹ ਦੀਆਂ ਫੁੱਟੀ ਉਹਦੇ ਵਾਲੀ ਜੀ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਮਾਏ ਨੀ ਪੱਤ ਹਰੇ ਹਰੇ, ਉਹ ਗਾਣੇ ਤੇ ਜੀ ਅਸੀਂ ਜਾਂ ਗਾਣਾ ਜੋੜਿਆ ਸੀ, ਉਹ ਤੇ ਹੋਈ ਆ ਜੀ ਜ਼ਿਆਦਾ ਗਾਣੇ ਤੇ ਉਹ ਵੀਡੀਓ ਜ਼ਿਆਦਾ ਵਾਇਰਲ ਹੋਈ ਹੈ ਜੀ ਸਾਡੀ।
ਹੂੰ। ਠੀਕ ਹੈ ਜੀ। ਤੇ ਉਹਦੇ ਕਿੰਨੇ ਵਿਊ ਸੀਗੇ ਜੀ?
ਉਹ ਗਾਣਾ ਉਹਦੇ ਮਤਲਬ ਜੀ ਸਾਡੇ ਉਹਦੇ ਹੈਗੇ ਆ ਜੀ, ਉਹਦੇ ਹੈਗੇ ਆ ਜੀ ਮਤਲਬ ਸਾਡੇ ਚਾਰ ਲੱਖ ਚਾਰ ਮਿਲੀਅਨ ਹੋਣ ਵਾਲਾ ਜੀ ਸਾਡਾ, ਉਹ ਤੁਸੀਂ ਜੋੜ ਲਾ ਲਓ ਜੀ, ਹੁਣ ਸਾਡਾ ਉਨਤਾਲੀ ਲੱਖ ਹੋਣ ਵਾਲਾ ਜੀ ਉਹ ਤੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਠੀਕ ਆ, ਬਸ ਜੀ ਇੰਨੀ ਕੀ ਕਰਨੀ ਸੀ?
ਹਾਂਜੀ।
ਬਸ ਜਰਾ ਰੱਜ ਕੇ ਜੀ।
ਹਾਂਜੀ ਹਾਂ, ਬਾਬਾ ਬੋਲਣ ਲੱਗ ਗਿਆ ਜੀ ਗੁਰਦੁਆਰੇ ਦਾ।
ਅੱਛਾ, ਢਿੱਡ ਭਰ ਗਿਆ ਜੀ?
ਹਾਂਜੀ ਹਾਂ, ਭਰ ਗਿਆ ਜੀ।
ਚੰਗਾ ਜੀ, ਅਸੀਂ ਭਰ ਲਗੇ ਹੁਣ ਜਾ ਕੇ ਰੋਟੀ।
ਚਲੋ ਠੀਕ ਹੈ ਜੀ, ਓਕੇ ਬਾਏ ਜੀ।
ਬਾਏ ਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਵਾ ਜੀ ਤੁਹਾਡਾ ਬੋਲਾ ਬੋਲੀ ਚੈਨਲ ਤੇ।
Thank you ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।